ਉਹ ਹਰ ਰੋਜ਼ ਪਹੁੰਚਿਆ ਕਰਨ। ਅੱਜ ਵੀ ਸੰਗਤ ਦੇ ਬਾਹਰੋਂ ਰਿਸ਼ਤੇਦਾਰ ਜਾਂ ਹੋਰ ਆਏ ਨੇ, ਉਹਨਾਂ ਵਾਸਤੇ ਲੰਗਰ ਤਿਆਰ ਕਰ ਰਹੇ ਨੇ ਮਾਤਾ।
ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ
ਵਾਹਿਗੁਰੂ। ਸੰਗਤ ਬੋਲੋ ਜੀ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦਾਰੇ ਗੁਰੂ ਦੇ ਪਿਆਰਿਆਂ ਦੇ
ਪਿਆਰੇ ਕਰ ਲੋ ਦੀਦਾਰ ਗਿਆ ਹੁਣ, ਕਰ ਲੋ ਦੀਦਾਰ ਰੱਬੀ ਨੂਰ ਦੇ ਦੀ, ਸੰਗਤਾਂ ਚ ਆਪ ਆ ਗਿਆ। ਕਰ ਲੋ ਦੀਦਾਰ ਰੱਬੀ ਜੋਤ ਦੇ, ਸੰਗਤਾਂ ਚ ਆਪ ਆ ਗਿਆ ਪਿਆਰਾ।
ਸੰਗਤ ਬੋਲੋ ਜੀ। ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ।
ਨੰਗੀ ਚਲੋ ਪਿੱਛੇ ਬਾਈ।
ਬਾਬਾ ਮੜਾ ਪਿੱਛੇ ਨੂੰ ਜਾਂ ਪਿੱਛੇ ਨੂੰ।
ਇੱਧਰ ਨੰਗੀ
ਵਾਰੀ ਉੱਤੇ।
ਵਾਹਿਗੁਰੂ ਜੀ। ਪਰ ਇਸ ਲਈ ਉਹ ਅੰਗੀਠਾ ਜਨ ਵਾਲੇ ਸਿੰਘਾਂ ਨੂੰ ਚਿਣ ਲੈਣ ਦਿਓ ਆਰਾਮ ਨਾਲ। ਕਰਨ ਵਾਸਤੇ ਨੂੰ ਬੇਨਤੀ ਹੈ ਵੀ ਤੁਸੀਂ ਹੁਣ ਕਿਰਪਾ ਕਰਕੇ ਸਾਈਡ ਤੇ ਹੋਵੋ, ਬੈਠੋ ਜ਼ਰੂਰ। ਕਰਨੇ ਬਾਹਰੋਂ ਸੰਗਤ ਆਈ ਹੈ, ਬਾਬਾ ਜੀ ਦੇ ਮਿੱਤਰ ਦੋਸਤ ਆਏ ਨੇ, ਸੰਤ ਮਹਾਂਪੁਰਸ਼ ਆਏ ਨੇ, ਉਹਨਾਂ ਨੂੰ ਦਰਸ਼ਨ ਕਰ ਲੈਣ ਦਿਓ। ਨਗਰ ਨਿਵਾਸੀਆਂ ਨੂੰ ਬੇਨਤੀ ਹੈ ਭਾਈ ਤੁਸੀਂ ਜਿੱਥੇ ਵੀ ਜਗ੍ਹਾ ਮਿਲਦੀ ਹੈ ਕਿਰਪਾ ਕਰਕੇ। ਗੁਰ ਪ੍ਰਸਾਦ ਜੈ ਧਰਤੀ ਆਖੀਐ ਕਰਤੇ ਕਾ ਹੋਏ ਵਿਚਾਰ। ਸਤਿ ਸਤਨਾਮ ਵਾਹਿ। ਸੋ ਭਾਈ ਜਿਨ੍ਹਾਂ ਸੰਗਤਾਂ ਨੇ ਦਰਸ਼ਨ ਨਹੀਂ ਕੀਤੇ, ਸੇਵਾਦਾਰ ਹਾਕਾ ਮਾਰਿਆ ਜੀ, ਆਵਾ- ਆਵਾਜ਼ ਸੁਣ ਸਾਰਾ ਦਰਸ਼ਨ ਕਰ ਲਓ। ਵਾਹਿਗੁਰੂ ਸਤਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤ। ਨਾਨਕ ਪੁਰਖ ਅਚੁੱਤ ਹੈ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਰਾਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ। ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ, RAM ਨਾਮ ਲਾਗਾ ਜਮਲ ਜਾਏ। ਪੂਰਨ ਹੋਈ ਆਸਾ। ਬਿਲਾਵਲ ਮਹੱਲਾ ਪੰਜਵਾ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ। ਰਾਖ ਲਈਏ ਤਨ ਰਖਣ ਹਾਰ ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ। ਤੇਗ ਬਹਾਦਰ ਸਿਮਰਿਐ ਕਰਨੋ ਨਿਦਾਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਅੱਜ ਗੁਰਦੁਆਰਾ ਨਾਨੂਆਣਾ ਸਾਹਿਬ ਤਾਜੋਕੇ ਵਿਖੇ ਜਿਹੜੇ ਉਹਨਾਂ ਦੇ ਮੁੱਖ ਸੇਵਾਦਾਰ ਸੀ ਬਾਬਾ ਮੱਘਰ ਸਿੰਘ ਜੀ, ਉਹ ਆਪਣਾ ਜਿਹੜਾ ਸਰੀਰਕ ਜੀਵਨ ਸੀ, ਜ਼ਿੰਦਗੀ ਜਿੰਨੀ ਸੱਚੇ ਪਾਤਸ਼ਾਹ ਦੇ ਚਰਨਾਂ 'ਚੋਂ ਮਿਲੀ ਸੀ, ਉਹਨੂੰ ਗੁਜ਼ਾਰਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਅੱਜ ਉਹਨਾਂ ਦੀ ਅੰਤਿਮ ਸੰਸਕਾਰ 'ਤੇ ਬਹੁਤ ਸੰਗਤ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਲਈ ਆਏ ਹੋਏ ਸੀਗੇ, ਕਿਉਂਕਿ ਜਦੋਂ ਮਹਾਂਪੁਰਸ਼ ਜਾਂਦੇ ਨੇ ਉਹਨਾਂ ਦਾ ਬਹੁਤ ਵੱਡਾ ਇੱਕ ਖਲਾਅ ਪੈਦਾ ਹੁੰਦਾ, ਉਹ ਖਲਾਅ ਕਦੇ ਪੂਰਾ ਨਹੀਂ ਹੋ ਸਕਦਾ ਉਹਨਾਂ ਦੇ ਜਾਣ ਦਾ। ਪਰ ਪਰਮਾਤਮਾ ਦੀ ਵਿਧੀ ਆ, ਜੋ ਸੱਚੇ ਪਾਤਸ਼ਾਹ ਦਾ ਵਿਧਾਨ ਆ, ਉਹਦੇ ਵਿਧਾਨ 'ਚ ਸਾਰਿਆਂ ਨੂੰ ਰਹਿਣਾ ਪੈਂਦਾ ਆਪਾਂ ਨੂੰ। ਬਹੁਤ ਵੱਡਾ ਮੈਂ ਸਮਝਦਾ ਧਾਰਮਿਕ ਤੌਰ 'ਤੇ ਅਤੇ ਸਮਾਜਿਕ ਤੌਰ 'ਤੇ ਜਿੱਥੇ ਨਗਰ ਨੂੰ ਘਾਟਾ ਪਿਆ, ਉਹਦੇ ਨਾਲ ਨਾਲ ਹੀ ਆਲੇ ਦੁਆਲੇ ਦੇ ਏਰੀਏ ਨੂੰ, ਜਿੱਥੇ ਮਹਾਂਪੁਰਸ਼ ਜਿਨ੍ਹਾਂ ਦੇ ਸੰਗਤ ਉਹਨਾਂ ਦੇ ਨਾਲ ਜੁੜੀ ਹੋਈ ਸੀ, ਉਹਨਾਂ ਨੂੰ ਵੀ ਬਹੁਤ ਵੱਡਾ ਘਾਟਾ ਪਿਆ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮੱਘਰ ਸਿੰਘ ਜੀ, ਜਿਨ੍ਹਾਂ ਨੇ ਲਗਾਤਾਰ ਤਕਰੀਬਨ ਪੰਜਾਹ ਸਾਲ ਤੋਂ ਉੱਤੇ ਗੁਰਦੁਆਰਾ ਬਾਬਾ ਨਾਨੂਆਣਾ ਸਾਹਿਬ ਦੀ ਸੇਵਾ, ਨਿਸ਼ਕਾਮ ਸੇਵਾ ਕੀਤੀ, ਲੋਕਾਂ ਦੇ ਵਿੱਚ ਜਾ ਕੇ ਕਾਰ ਸੇਵਾ, ਨਗਰਾਂ ਦੇ ਵਿੱਚੋਂ ਵੀ ਮਾਇਆ ਇਕੱਠੀ ਕਰਨੀ, ਦਰਬਾਰ ਸਾਹਿਬ ਬਣਾਉਣਾ, ਸਮਾਧ ਬਣਾਉਣੀ, ਦਿਨ ਰਾਤ ਉਹਨਾਂ ਦੀ ਜਿਹੜੀ ਸੀ ਸੋਚ ਸੀ, ਭਾਵਨਾ ਸੀ, ਉਹ ਸੇਵਾ ਦੇ ਵਿੱਚ ਹੀ ਲੱਗੀ ਰਹਿੰਦੀ ਸੀ। ਅੱਜ ਉਹਨਾਂ ਦੇ ਜਾਣ 'ਤੇ ਤਕਰੀਬਨ ਛਿਆਸੀ ਸਾਲ ਦੀ ਉਮਰ ਭੋਗ ਕੇ ਸੰਸਾਰ ਤੋਂ ਸਦਾ ਲਈ ਚਲੇ ਗਏ। ਅੱਜ ਸਾਰੇ ਨਗਰ ਨਿਵਾਸੀ ਸਿੱਖ ਸੰਗਤਾਂ ਉਹਨਾਂ ਦੇ ਅੰਤਿਮ ਸੰਸਕਾਰ ਦੇ ਉੱਤੇ ਹਾਜ਼ਰੀ ਭਰ ਕੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਾਰੇ ਹੀ ਨਗਰ ਪਹੁੰਚੇ ਹੈ। ਸੋ ਅਰਦਾਸ ਬੇਨਤੀ ਹੈ, ਸਤਿਗੁਰੂ ਕਿਰਪਾ ਕਰੇ, ਵਿਛੜੀ ਹੋਈ ਰੂਹ ਨੂੰ ਆਪਦੇ ਚਰਨਾਂ ਦੀ ਪੁਰੀ ਦੇ ਵਿੱਚ ਨਿਵਾਸ ਬਖਸ਼ਣ, ਇਸ ਸਾਰੀ ਸੰਗਤ ਨੂੰ ਭਾਣਾ ਮੰਨਣ ਦਾ ਬਲ ਬੁੱਧ ਸਮੱਤ ਤਾਕਤ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਤਪ ਸਥਾਨ ਸੰਤ ਬਾਬਾ ਨਾਨੂਆਣਾ ਸਾਹਿਬ ਨਗਰ ਤਾਜੋਕੇ ਜ਼ਿਲ੍ਹਾ ਬਰਨਾਲਾ ਦੇ ਮੁੱਖ ਸੇਵਾਦਾਰ ਗੱਦੀ ਨਸੀਨ ਸੰਤ ਬਾਬਾ ਮੱਘਰ ਸਿੰਘ ਜੀ, ਜੋ ਕਿ ਇਸ ਸਥਾਨ 'ਤੇ ਲਗਭਗ ਪੰਜਾਹ ਸਾਲ ਸੇਵਾਵਾਂ ਨਿਭਾਉਂਦੇ ਹੋਏ ਸਵਾਸਾਂ ਰੂਪੀ ਪੂੰਜੀ ਨੂੰ ਪੂਰੀ ਕਰਦਿਆਂ ਇਸ ਮਾਤ ਲੋਕ ਤੋਂ ਸਦਾ ਲਈ ਸਾਨੂੰ ਛੱਡ ਕੇ ਚਲੇ ਗਏ ਨੇ। ਅੱਜ ਬਾਬਾ ਜੀ ਦਾ ਅੰਤਿਮ ਸੰਸਕਾਰ ਇਸ ਨਗਰ ਦੇ ਵਿੱਚ ਸਮੁੱਚੇ ਨਗਰ ਵੱਲੋਂ ਬਾਬਾ ਦਾਨ ਸਿੰਘ ਜੀ ਦੀ ਯੋਗ ਰਹਿਨਮਾਈ ਦੇ ਵਿੱਚ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਜੋ ਅੰਤਿਮ ਪ੍ਰਕਿਰਿਆ ਸੀ, ਉਹ ਜਿਹੜੀਆਂ ਰਸਮਾਂ ਨੇ ਉਹ ਕੀਤੀਆਂ ਗਈਆਂ ਨੇ। ਸੋ ਸਾਰੀਆਂ ਇਲਾਕੇ ਦੀਆਂ ਸੰਗਤਾਂ ਦਾ ਅਸੀਂ ਸਮੁੱਚੀ ਪੰਚਾਇਤ ਵੱਲੋਂ ਧੰਨਵਾਦ ਜਿੱਥੇ ਕਰਦੇ ਹਾਂ, ਉੱਥੇ ਜਿੰਨੀ ਵੀ ਸੰਗਤ ਪਹੁੰਚੀ ਹੈ ਸਾਰਿਆਂ ਨੇ ਬੜਾ ਦੁੱਖ ਮੰਨਿਆ, ਕਿਉਂਕਿ ਬਾਬਾ ਜੀ ਉੱਨੀ ਸੌ ਤਰੇਹਠ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਏ ਸੀ। ਉਸ ਤੋਂ ਬਾਅਦ ਫੌਜ ਦੀ ਜੋ ਪੈਨਸ਼ਨ ਵਗੈਰਾ ਆਉਂਦੀ ਸੀ ਉਹ ਵੀ ਇਸੇ ਸਥਾਨ 'ਤੇ ਇਹ ਸੇਵਾਵਾਂ ਦੇ ਵਿੱਚ ਲਾਉਂਦੇ ਰਹੇ ਨੇ। ਕਾਫੀ ਲੰਬਾ ਸਮਾਂ ਇਸ ਗੁਰੂ ਘਰ ਦੀ ਉਹਨਾਂ ਨੇ ਸੇਵਾ ਸੰਭਾਲ ਕੀਤੀ। ਸਾਰੇ ਇਲਾਕੇ 'ਚ ਨਗਰ ਦੇ ਵਿੱਚ ਉਹਨਾਂ ਦਾ ਬੜਾ ਮਾਣ ਸਤਿਕਾਰ ਸੀ। ਬਾਬਾ ਜੀ ਬਹੁਤ ਮਿੱਠ ਬੋਲੜੇ ਸੁਭਾਅ ਦੇ ਮਾਲਕ ਸੀ ਅਤੇ ਹਰ ਇੱਕ ਸਾਡੇ ਨਗਰ ਦਾ ਬੱਚਾ ਬੱਚਾ ਅੱਜ ਉਹਨਾਂ ਦੇ ਇਸ ਮੌਤ ਤੇ ਚਲੇ ਜਾਣ ਤੇ ਸਭ ਨੇ ਸਦਮੇ ਦੇ ਵਿੱਚ ਨੇ, ਬਹੁਤ ਦੁੱਖ ਮੰਨਿਆ ਜੀ। ਬਾਬਾ ਜੀ ਵੱਲੋਂ ਜੀ ਬੜੇ ਸਮਾਜ ਸੇਵੀ ਕੰਮ ਸਾਡੇ ਨਗਰ ਦੇ ਵਿੱਚ ਕੀਤੇ ਗਏ ਨੇ। ਜਿਵੇਂ ਸਾਡੇ ਅਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਹਾਂ, ਉਹ ਇੱਕ ਬਾਬਾ ਜੀ ਦੀ ਸਾਰੀ ਕਿਰਪਾ ਸੀ, ਇਹਨਾਂ ਦੀ ਪ੍ਰੇਰਨਾ ਸਦਕਾ, ਜਾਂ ਹੋਰ ਸਾਂਝੇ ਕੰਮ ਸੀ ਜਿੱਥੇ ਵੀ ਬਾਬਾ ਜੀ ਕੋਈ ਵੀ ਸੰਗਤ ਨੂੰ ਹੁਕਮ ਕਰਦੇ, ਜਾਂ ਗੋਪਾਲ ਮੋਚਨ ਦੇ ਵਿੱਚ ਕਾਫੀ ਲੰਮੇ ਸਾਲਾਂ ਤੋਂ ਸਮੇਂ ਤੋਂ ਲੈ ਕੇ ਸੰਗਤ ਨੂੰ ਨਾਲ ਲੈ ਕੇ ਇਲਾਕੇ ਦੀ ਨੂੰ, ਨਗਰ ਦੀ ਨੂੰ, ਉੱਥੇ ਲੰਗਰਾਂ ਦੀ ਸੇਵਾ ਨਿਭਾਉਂਦੇ ਸੀ ਬਾਬਾ ਜੀ। ਹਰ ਇੱਕ ਸਾਲ ਕਪਾਲ ਮੋਚਨ 'ਤੇ ਲੰਗਰ ਲਾਉਣੇ, ਇਸ ਸਥਾਨ 'ਤੇ ਪਵਿੱਤਰ ਦਿਹਾੜੇ ਸੰਗਰਾਂਦ ਦਾ ਹੋਰ ਦਿਹਾੜੇ ਮਨਾਏ ਜਾਂਦੇ ਸੀ। ਬਹੁਤ ਸਾਡੇ ਨਗਰ ਨੂੰ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਜੀ।
ਮੇਰੇ ਪਿੰਡ ਦੇ ਗੁਰਦੁਆਰਾ ਨਾਨੂਆਣਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਮੱਘਰ ਸਿੰਘ ਜੀ, ਜੋ ਸ ਅਚਾਨਕ ਚਲਾਣਾ ਕਰ ਗਏ ਹਨ, ਜਿਨ੍ਹਾਂ ਦਾ ਅੰਤਿਮ ਸੰਸਕਾਰ ਅੱਜ ਹੋ ਚੁੱਕਾ ਹੈ। ਉਹਨਾਂ ਨੇ ਪਹਿਲਾਂ ਫੌਜ ਦੇ ਵਿੱਚ ਸੇਵਾ ਨਿਭਾਈ ਅਤੇ ਤਕਰੀਬਨ ਪਚਵੰਜਾ ਛਪੰਜਾ ਸਾਲ ਇਸ ਗੁਰੂ ਘਰ ਦੀ ਨਿਸ਼ਕਾਮ ਸੇਵਾ ਕੀਤੀ। ਆਪਣੀ ਪੈਨਸ਼ਨ ਵੀ ਇਸ ਘਰ ਦੇ ਉੱਪਰ ਲਾਈ, ਜੋ ਕਿ ਇਹ ਇਲਾਕੇ ਦੀ ਮਿਸਾਲ ਹੈ। ਉਹਨਾਂ ਨੇ ਤਕਰੀਬਨ ਅੱਠ ਇੱਥੇ ਇਕੋਤਰੀਆਂ ਵੀ ਅਖੰਡ ਪਾਠ ਸਾਹਿਬ ਦੀਆਂ ਪੂਰੀਆਂ ਕਰਵਾਈਆਂ ਅਤੇ ਆਏ ਸਾਲ ਗਰੀਬਾਂ ਦੀਆਂ ਕੁੜੀਆਂ ਦੇ ਵਿਆਹ ਵੀ ਕਰਦੇ ਸਨ, ਜੋ ਕਿ ਅੱਜ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਅੰਤਿਮ ਸੰਸਕਾਰ ਹੋ ਚੁੱਕਾ ਹੈ। ਇਲਾਕੇ ਨੂੰ, ਸੰਗਤਾਂ ਨੂੰ ਉਹਨਾਂ ਦੀ ਘਾਟ ਹਮੇਸ਼ਾ ਰੜਕਦੀ ਰਹੂਗੀ।
ਸਿੰਘ ਜੀ ਨੇ ਇਸ ਗੁਰੂ ਘਰ ਦੇ ਵਿੱਚ ਕਾਫੀ ਸਮੇਂ ਤੋਂ ਸੇਵਾ ਕੀਤੀ ਅਤੇ ਉਸ ਸੇਵਾ ਦੇ ਦੌਰਾਨ ਜੋ ਵੀ ਸਾਡੇ ਪਿੰਡ ਦੇ ਵਿੱਚ ਸੰਗਤ ਦੇ ਵਿੱਚ ਲੋਹੜੀ ਨੂੰ ਮਤਲਬ ਨਗਰ ਕੀਰਤਨ ਕੀਤਾ ਜਾਂਦਾ, ਉਸ ਦੇ ਵਿੱਚ ਜੋ ਪੈਸਾ ਇਕੱਠਾ ਹੁੰਦਾ ਸੀ ਜਾਂ ਕਪਾਲ ਮੋਚਨ 'ਤੇ ਜਾ ਕੇ ਉਹ ਪੈਸਾ ਇਕੱਠਾ ਹੁੰਦਾ ਸੀ, ਸੰਗਤ ਵੱਲੋਂ ਜੋ ਤਿਲ ਫੁੱਲ ਭੇਟਾ ਕੀਤੀ ਜਾਂਦੀ ਸੀ, ਉਹ ਵੀ ਸੰਤ ਬਾਬਾ ਮੱਘਰ ਸਿੰਘ ਜੀ ਇਸ ਜਗ੍ਹਾ ਉੱਪਰ ਹੀ ਲਾਉਂਦੇ ਸੀ, ਆਪਣੇ ਕਿਸੇ ਵੀ ਹੋਰ ਨਿੱਜੀ ਕੰਮਾਂ ਵਾਸਤੇ ਨਹੀਂ ਵਰਤਦੇ ਸੀਗੇ। ਉਹਨਾਂ ਨਿਭਾਈ, ਅਸੀਂ ਇਸ ਲਈ ਉਹਨਾਂ ਦਾ ਅਸੀਂ ਧੰਨਵਾਦੀ ਹਾਂ। ਸਾਡਾ ਸਾਰਾ ਨਗਰ ਹੀ ਉਹਨਾਂ ਦੇ ਜਾਣ ਬਦਲੇ ਸਦਮੇ ਦੇ ਵਿੱਚ ਹੈ। ਬੱਚਾ ਬੱਚੀ ਹਰ ਕੋਈ ਹਰ ਇੱਕ ਉਹਨਾਂ ਨੂੰ ਪਿਆਰ ਕਰਦਾ ਸੀ। ਜਦੋਂ ਵੀ ਆਉਂਦੇ ਸੀ ਉਹਨਾਂ ਨੇ ਸਤਿਕਾਰ ਨਾਲ ਬੁਲਾਉਣਾ ਸੀ, ਨਾ ਕਿ ਮਤਲਬ ਕਿਸੇ ਝਿਜਕ ਤੇ। ਬਹੁਤ ਵਧੀਆ ਮਤਲਬ ਉਹਨਾਂ ਨੇ ਸੇਵਾ ਕੀਤੀ, ਅਸੀਂ ਵੀ ਉਹਨਾਂ ਦੇ ਧੰਨਵਾਦੀ ਹਾਂ।